ਹੋਵੇ, ਸਿਰਫ ਆਧਾਰ ਕਾਰਡ ਹੀ ਹੈ ਇਸ ਪਰਸ ਦੇ ਵਿੱਚ। ਬੀਬੀ ਭੁਪਿੰਦਰ ਕੌਰ ਪਿੱਪਲ ਮਾਜਰੇ ਤੋਂ ਜੋ ਮਹਾਰਾਜ ਆਪਣਾ ਦਰਸ਼ਨ ਦੀਦਾਰੇ, ਉਹਨਾਂ ਦਾ ਪਰਸ ਡਿੱਗ ਪਿਆ ਸੀ ਨਾਲ, ਉਹ ਸਾਨੂੰ ਪਰਸ ਜੋ ਦਰਬਾਰ ਸਾਹਿਬ ਦੇ ਵਿੱਚ ਮਿਲਿਆ ਹੈ। ਜਿਸ ਵੀ ਬੀਬੀ ਦਾ ਹੋਵੇ, ਉਹ ਆਪਣਾ ਦਰਬਾਰ ਸਾਹਿਬ ਦੇ ਵਿੱਚ ਪ੍ਰਾਪਤ ਕਰ ਸਕਦਾ।
ਕੋਈ ਨਹੀਂ, ਕੋਈ ਨਹੀਂ, ਮੇਰੇ ਨਾਲ ਜਾਓ।
ਚਲੋ ਚਲੋ, ਚਲੋ, ਚਲੋ।
ਨਹੀਂ, ਨਹੀਂ।
ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੀਵਨ ਵੱਲ ਨਿਗਾਹ ਮਾਰੀਏ, ਮਨ ਸੱਜ ਸੱਜ ਜਾਂਦਾ ਹੈ, ਮਨ ਹੈਰਾਨ ਹੋ ਜਾਂਦਾ ਹੈ। ਐਸੀ ਛੋਟੀ ਅਵਸਥਾ ਸਿਰਫ 43 ਤੇ ਇਹਦੇ ਇਹ ਰੂਪ ਹੈ ਖਾਲਸੇ ਮੈਂ ਹੂੰ ਕਰੂੰ ਨਿਵਾਸ। ਪਿਆਰੇ ਖਾਲਸਾ ਦੀਆਂ ਕੁਰਬਾਨੀਆਂ ਦਿੱਤੀਆਂ, ਪੁੱਤਰਾਂ ਦੀਆਂ ਕੁਰਬਾਨੀਆਂ ਦਿੱਤੀਆਂ, ਮਾਤਾ ਪਿਤਾ ਦੀ ਕੁਰਬਾਨੀ ਦਿੱਤੀ, ਮਾਮੇ।
ਕਲਗੀਧਰ ਦਸ਼ਮੇਸ਼ ਪਿਤਾ ਰਿਹਾ, ਕਲਗੀਧਰ ਦਸ਼ਮੇਸ਼ ਪਿਤਾ ਰਿਹਾ, ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਉਹਦੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਖੋਇਆ ਨਾ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਬਾਬਾ ਲਾਭ ਸਿੰਘ ਜੀ।
ਬਾਬਾ ਲਾਭ ਸਿੰਘ ਜੀ, ਬਾਬਾ ਪਿਆਰਾ ਸਿੰਘ ਜੀ ਦੀ ਬਰਸੀ ਦੇ ਮੌਕੇ ਤੁਸੀਂ ਚਾਹ ਪਕੌੜਿਆਂ ਦਾ ਲੰਗਰ ਲਗਾਇਆ, ਇਹਦੀ ਕੀ ਜਾਣਕਾਰੀ ਦਿਓਗੇ RPTV channel ਵਾਲੇ ਨੂੰ?
ਸੋ ਅੱਜ ਧੰਨ ਧੰਨ ਸੰਤ ਬਾਬਾ ਪਿਆਰਾ ਸਿੰਘ ਜੀ ਮਹਾਰਾਜ ਝਾੜ ਸਾਹਿਬ ਵਾਲਿਆਂ ਦੀ 60ਵੀਂ ਸਾਲਾਨਾ ਬਰਸੀ ਹੈ ਭਾਈ। ਸੋ ਅਸੀਂ ਲੰਗਰ ਲਗਭਗ 20-22 ਸਾਲ ਪਹਿਲਾਂ ਤੋਂ ਸ਼ੁਰੂ ਕੀਤਾ ਹੈ। ਸਭ ਤੋਂ ਪਹਿਲਾਂ ਜਿੰਨੇ ਵੀ ਲੰਗਰ ਲੱਗੇ ਨੇ, ਇਹ ਕੁਟੀਆ ਸਾਹਿਬ ਧੰਨ ਧੰਨ ਸੰਤ ਬਾਬਾ ਪਿਆਰਾ ਸਿੰਘ ਜੀ ਕੁਟੀਆ ਪਿੰਡ ਸ਼ਤਾਬਗੜ੍ਹ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਲੰਗਰ ਲਾਇਆ ਜਾਂਦਾ ਹੈ। ਇਹ ਸਿਰਫ ਕੁਟੀਆ ਸਾਹਿਬ ਦੀਆਂ ਸੰਗਤਾਂ ਵੱਲੋਂ ਹੀ ਲੰਗਰ ਲਾਇਆ ਜਾਂਦਾ ਹੈ, ਕੋਈ ਇਲਾਕੇ 'ਚ ਕਿਸੇ ਪਿੰਡ ਤੋਂ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ। ਸੋ ਜਿੱਥੇ ਧੰਨ ਧੰਨ ਸੰਤ ਬਾਬਾ ਪਿਆਰਾ ਸਿੰਘ ਜੀ ਮਹਾਰਾਜ ਜੀ ਦਾ ਸਥਾਨ ਗੁਰਦੁਆਰਾ ਝਾੜ ਸਾਹਿਬ, ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਗੁਰਦੁਆਰਾ ਕਟਾਣਾ ਸਾਹਿਬ, ਝਾੜ ਸਾਹਿਬ, ਗੜ੍ਹੀ ਸਾਹਿਬ, ਕਤਲੌਰ, ਭਲਿਆਣ, ਪਰਿਵਾਰ ਵਿਛੋੜਾ, ਗੁਰੂ ਕੇ ਲਾਹੌਰ ਤੱਕ ਗੁਰਧਾਮਾਂ ਦੀ ਸੇਵਾ ਕਰਾਈ, ਗੁਰੂ ਦੀਆਂ ਇਮਾਰਤਾਂ ਬਣਵਾਈਆਂ। ਉੱਥੇ ਬਾਬਾ ਪਿਆਰਾ ਸਿੰਘ ਜੀ ਮਹਾਰਾਜ 7 ਅਗਸਤ ਨੂੰ 23 ਸਾਵਣ ਨੂੰ ਜੋਤੀ ਜੋਤ ਸਮਾਏ, ਜਿਨ੍ਹਾਂ ਦੀ ਹਰ ਸਾਲ ਸਾਵਣ ਦੇ ਮਹੀਨੇ ਦੇ ਵਿੱਚ 7 ਅਗਸਤ 23 ਸਾਵਣ ਨੂੰ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਬਰਸੀ ਮਨਾਈ ਜਾਂਦੀ ਹੈ। ਸੋ ਹਰ ਸਾਲ ਸੰਗਤਾਂ ਦੇ ਛਕਣ ਵਾਸਤੇ ਇਹ ਲੰਗਰ ਤਿਆਰ ਕੀਤਾ ਜਾਂਦਾ ਹੈ। ਸੋ ਅੱਜ ਵੀ 3 ਦਿਨ ਹੋ ਗਏ ਨੇ, 5 ਤਰੀਕ ਤੋਂ, 5, 6, 7 ਅਗਸਤ ਤੋਂ ਗੁਰਦੁਆਰਾ ਸਾਹਿਬ ਤੇ ਇਲਾਕੇ ਦੇ ਵਿੱਚ ਵੱਖ-ਵੱਖ ਸੰਗਤਾਂ ਨੇ ਬਾਬਾ ਜੀ ਦੀ ਬਰਸੀ ਦੇ ਸੰਬੰਧ ਵਿੱਚ ਲੰਗਰ ਲਾਏ ਨੇ। ਇਹ ਲੰਗਰ ਪਿੰਡ ਸ਼ਤਾਬਗੜ੍ਹ ਕੁਟੀਆ ਦੇ ਵੱਲੋਂ ਲੰਗਰ ਲਾਇਆ ਜਾਂਦਾ ਹੈ ਸੰਗਤਾਂ ਦੇ ਛਕਣ ਵਾਸਤੇ। ਸੋ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ। ਇੱਕ ਬੇਨਤੀ ਹੈ ਭਾਈ ਕਿ ਸੰਗਤਾਂ ਗੁਰੂ ਵਾਲੀਆਂ ਜ਼ਰੂਰ ਬਣਨ, ਖੰਡੇ ਬਾਟੇ ਦਾ ਅੰਮ੍ਰਿਤ ਛਕਣ, ਨੌਜਵਾਨ ਨਸ਼ਿਆਂ ਦਾ ਤਿਆਗ ਕਰਨ, ਨਸ਼ਿਆਂ ਤੋਂ ਦੂਰ ਹੋ ਕੇ ਗੁਰੂ ਵਾਲੇ ਬਣਨ ਦੀ ਕੋਸ਼ਿਸ਼ ਕਰਨ। ਇਹ ਸਾਡੇ ਵੱਲੋਂ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, RPTV channel ਨੂੰ
ਧੰਨਵਾਦ, ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮਾ ਗਰਮ ਚਾਹ ਛਕ ਲਓ ਗੁਰੂ ਦੀਆਂ ਸੰਗਤਾਂ, ਗੁਰੂ ਕਾ ਲੰਗਰ, ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ ਜੀ। ਗਰਮਾ ਗਰਮ ਬ੍ਰੈਡ, ਗਰਮਾ ਗਰਮ ਚਾਹ। ਸਾਹਮਣੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ। ਠੰਡਾ ਮਿੱਠਾ ਜਲ ਛਕੋ ਜੀ। ਗਰਮਾ ਗਰਮ ਬ੍ਰੈਡ, ਗਰਮਾ ਗਰਮ ਚਾਹ, ਗਰਮਾ ਗਰਮ ਬ੍ਰੈਡ, ਗਰਮਾ ਗਰਮ ਚਾਹ।
ਗਲਾਸ ਆ ਮਹਾਰਾਜ ਦੇ।
ਦੋ ਗਲਾਸ ਲੈ ਕੇ ਜਾਊਂਗਾ। ਚਾਹ ਬ੍ਰੈਡ ਛਕ ਕੇ ਭਾਈ, ਚਾਹ ਬ੍ਰੈਡ ਛਕ ਕੇ ਜੀ। ਗਰਮਾ ਗਰਮ ਬ੍ਰੈਡ, ਗਰਮਾ ਗਰਮ ਚਾਹ ਛਕ ਕੇ ਭਾਈ।
ਗਰਮਾ ਗਰਮ ਬ੍ਰੈਡ ਜੀ, ਗਰਮਾ ਗਰਮ।
ਗਰਮ ਬ੍ਰੈਡ, ਗਰਮਾ ਗਰਮ ਚਾਹ। ਇੱਕ ਹੋਰ ਭੈਣ 20 ਲੱਖ ਦਾ ਆਪਣੇ ਗੁਰੂ ਦੇ ਲੰਗਰਾਂ 'ਚ ਹਿੱਸਾ ਪਾਉਂਦੇ ਨੇ।
ਗਰਮਾ ਗਰਮ ਜੀ, ਗਰਮਾ ਗਰਮ, ਗਰਮਾ ਗਰਮ ਬ੍ਰੈਡ ਜੀ।